ਕੀ ਤੁਹਾਨੂੰ ਪਤਾ RosaLuxemburg ਕੌਣ ਸੀ? ਜੇ ਨਹੀਂ ਪਤਾ ਤਾਂ ਇੱਕ ਮਿੰਟ ਸੁਣ ਕੇ ਜਾਇਓ। ਸਮਾਜਿਕ ਲੋਕਤੰਤਰੀ, ਸਮਾਜਵਾਦੀ, ਕਮਿਊਨਿਸਟ ਨੇਤਾ, ਪੱਤਰਕਾਰ ਤੇ ਕ੍ਰਾਂਤੀਕਾਰੀ RosaLuxemburg ਉਹ ਨਾਮ ਹੈ ਜੋ ਆਪਣੇ ਵਿਚਾਰਾਂ ਕਰਕੇ ਪੂਰੀ ਦੁਨੀਆ 'ਚ ਜਾਣੇ ਜਾਂਦੇ ਆ। ਸੱਤਾ 'ਚ ਬੈਠੇ ਲੋਕਾਂ ਨੂੰ ਸਵਾਲ ਕਰਨਾ ਉਹਨਾਂ ਦਾ ਮਨਪਸੰਦ ਕੰਮ ਸੀ ਅਤੇ ਉਹ ਬਿਨਾਂ ਕਿਸੇ ਭੇਦਭਾਵ ਤੋਂ ਜੋ ਮਤਲਬ ਬਹੁਤ ਸਾਰੇ ਉਹਨਾਂ ਨੇ ਕੰਮ ਕੀਤੇ ਅਤੇ ਉਹਦੇ ਨਾਲ ਹੀ ਉਹਨਾਂ ਨੂੰ ਰੋ ਜਿਹੜੇ ਰਾਜਨੀਤਿਕ ਵਿਚਾਰਧਾਰਾ ਰੱਖਣ ਦੇ ਕਾਰਨ ਉਹਨਾਂ ਦਾ ਨਾਮ ਸੀ ਜੋ ਰੈੱਡ ਰੋਜ਼ਾ ਦਾ ਨਾਮ ਉਹਨਾਂ ਨੂੰ ਦਿੱਤਾ ਗਿਆ ਅਤੇ ਉਹ ਬਹੁਤ ਤਿੱਖੀ ਆਲੋਚਨਾ ਕਰਦੇ ਸੀ ਅਤੇ ਜਿਸ ਕਰਕੇ ਉਹਨਾਂ ਦਾ ਨਾਮ ਖੂਨੀ ਰੋਜ਼ਾ ਵੀ ਉਹਨਾਂ ਨੂੰ ਕਿਹਾ ਗਿਆ। ਅਤੇ ਉਹਨਾਂ ਨੇ ਕ੍ਰਾਂਤੀਕਾਰੀ ਬਹੁਤ ਸਾਰੇ ਕਦਮ ਸੀਗੇ ਜਿਹੜੇ ਉਠਾਏ ਅਤੇ ਜਿਨ੍ਹਾਂ ਦਾ ਜਿਹੜਾ ਜਨਮ ਸੀਗਾ ਅਠਾਰਾਂ ਸੌ ਇਕਹੱਤਰ ਦੇ ਵਿੱਚ ਹੋਇਆ ਸੀ ਅਤੇ ਜਿਨ੍ਹਾਂ ਨੂੰ ਅਠਾਰਾਂ ਸੌ ਉੱਨੀ ਦੇ ਵਿੱਚ ਗੋਲੀਆਂ ਮਾਰ ਕੇ ਮਾਰ ਦਿੱਤਾ ਗਿਆ। ਅਤੇ ਇਹਦੀ ਜੋ ਇਹਨਾਂ ਦੀ ਸਾਰੀ ਕਹਾਣੀ ਹੈਗੀ ਆ ਵੀ ਉਹਨਾਂ ਨੇ ਕੀ ਕੀ, ਕਿਵੇਂ ਕਿਵੇਂ ਸਾਰੀਆਂ ਇਹ ਚੀਜ਼ਾਂ ਕੀਤੀਆਂ, ਫੁੱਲ video ਆਪਾਂ ਅਪਲੋਡ ਕੀਤੀ ਆ, ਜਾ ਕੇ ਦੇਖ ਲਓ ਅਤੇ ਤੁਹਾਨੂੰ ਪਤਾ ਲੱਗ ਜੂ RosaLuxemburg ਕੌਣ ਸੀ। ਅਜਿਹੀਆਂ ਔਰਤਾਂ ਨੂੰ ਮੇਰਾ ਦਿਲੋਂ ਸਲਾਮ ਹੈ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਆ ਤੁਸੀਂ ਠੀਕ ਠਾਕ ਹੋ। ਸਵਾਗਤ ਹੈ ਤੁਹਾਡਾ ਇਸ ਪ੍ਰੋਗਰਾਮ ਦੇ ਵਿੱਚ। ਮੇਰਾ ਨਾਮ ਮਨਪ੍ਰੀਤ ਹੈ। ਜਿਵੇਂ ਆਪਾਂ ਇਸ ਪ੍ਰੋਗਰਾਮ ਦੇ ਵਿੱਚ ਗੱਲ ਕਰਦੇ ਹਾਂ ਦੁਨੀਆ ਭਰ ਦੇ ਵਿੱਚ ਉਹਨਾਂ ਔਰਤਾਂ ਬਾਰੇ ਜਿਹੜੀਆਂ ਕਿ ਆਪਣੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਸੰਘਰਸ਼ਸ਼ੀਲ ਰਹੀਆਂ, ਸਿਰੜੀ ਰਹੀਆਂ ਅਤੇ ਜਿਹੜੀ ਦੁਨੀਆ ਤੋਂ ਜਾ ਕੇ ਹੁਣ ਵੀ ਦੁਨੀਆ 'ਤੇ ਜਿੰਦਾ ਨੇ, ਜਿਨ੍ਹਾਂ ਦੇ ਵਿਚਾਰ ਹੁਣ ਤੱਕ ਜਿੰਦਾ ਨੇ। ਅਤੇ ਬਹੁਤੇ ਲੋਕਾਂ ਨੂੰ ਇਹਨਾਂ ਬਾਰੇ ਪਤਾ, ਬਹੁਤੇ ਬਾਰੇ ਨੂੰ ਨਹੀਂ ਪਤਾ, ਅਤੇ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਹੀ ਆਪਾਂ ਇੰਟਰੋਡਿਊਸ ਕਰਾਉਣਾ। ਮੈਂ ਖੁਦ ਉਹ ਚੀਜ਼ਾਂ 'ਤੇ ਰਿਸਰਚ ਕਰ ਰਹੀ ਹਾਂ। ਉਮੀਦ ਆ ਤੁਸੀਂ ਵੀਡੀਓਜ਼ ਨੂੰ ਪਸੰਦ ਕਰ ਰਹੇ ਹੋ। ਜੇ ਤੁਸੀਂ ਵੀਡੀਓਜ਼ ਪਹਿਲਾਂ ਵਾਲੀਆਂ ਨਹੀਂ ਦੇਖੀਆਂ ਤਾਂ ਦੇਖੋ, ਉਹਦੇ ਚਾਰ ਪਾਰਟ ਆਲਰੇਡੀ ਆ ਚੁੱਕੇ ਆ। ਪਹਿਲਾਂ ਆਪਾਂ ਗੱਲ ਕੀਤੀ ਸੀਗੀ ਲక్ష్ਮੀ ਬਾਈ ਬਾਰੇ, ਫਿਰ ਮਾਈ ਭਾਗੋ ਬਾਰੇ, ਫਿਰ ਆਪਾਂ ਗੱਲ ਕੀਤੀ ਸੀ ਦੁਰਗਾ ਭਾਬੀ ਬਾਰੇ ਅਤੇ ਕੱਲ੍ਹ ਗੱਲ ਕੀਤੀ ਸੀ ਆਪਾਂ ਮੈਰੀ ਕਿਊਰੀ ਬਾਰੇ। ਅਤੇ ਇਸ ਤਰੀਕੇ ਨਾਲ ਹੀ ਆਪਾਂ ਜਿਹੜੀ ਆਪਣੀ ਸੀਰੀਜ਼ ਆ ਉਹਨੂੰ ਕੰਟੀਨਿਊ ਰੱਖਣ ਦੀ ਕੋਸ਼ਿਸ਼ ਕਰ ਰਹੇ ਹਾਂ। ਮੇਰੀ ਅੱਜ ਕੁਛ ਸਿਹਤ ਠੀਕ ਨਹੀਂ ਹੈਗੀ, but I'm trying my best ਕਿ ਮੈਂ ਜੋ ਇਨਫੋਰਮੇਸ਼ਨ ਅੱਜ ਵਾਲੀ ਆ ਅਤੇ ਜਿਹਦੀ ਆਪਾਂ ਅੱਜ ਬਾਇਓਗ੍ਰਾਫੀ ਜੋ ਕਰਨੀ ਹੈਗੀ ਆ, ਜੀਵਨੀ ਕਰਨੀ ਆ, ਵੀ ਆਪ ਮੈਂ ਡਿਲੀਵਰ ਕਰ ਸਕਾਂ। ਉਹਦੇ ਵਿੱਚ ਐਕਚੁਅਲੀ ਡਾਟਾ ਬਹੁਤ ਜ਼ਿਆਦਾ ਸੀਗਾ, but I will try my best ਕਿ ਮੈਂ ਚੰਗਾ ਡਿਲੀਵਰੀ ਆ ਜਿਹੜੀ ਡਾਟੇ ਦੀ ਤੁਹਾਨੂੰ ਦੇ ਸਕਾਂ। ਫਿਰ ਆਪਾਂ ਅੱਜ ਗੱਲ ਕਰਦੇ ਹਾਂ RosaLuxemburg ਬਾਰੇ, ਜੋ ਕਿ ਇੱਕ ਪੋਲਿਸ਼ ਅਤੇ ਜਰਮਨ ਦੇ ਵਿੱਚ ਇਨਕਲਾਬਵਾਦੀ ਸਾਮਰਾਜਵਾਦੀ ਔਰਤ ਸੀ। ਉਹ ਇੱਕ ਮਾਰਕਸਵਾਦੀ ਸਿਧਾਂਤਵਾਦੀ ਅਤੇ ਜੰਗ ਵਿਰੋਧੀ ਕਾਰਕੁਨ ਸੀਗੇ, ਜਿਨ੍ਹਾਂ ਨੇ ਪਹਿਲੇ ਵਿਸ਼ਵ ਯੁੱਧ ਦੌਰਾਨ ਉਹ ਸਿਆਸਤ ਦੇ ਵਿੱਚ ਸ਼ਾਮਲ ਹੋਏ ਅਤੇ ਉਹ ਪੋਲੈਂਡ ਅਤੇ ਜਨਵਰੀ ਦੇ ਜਨਵਰੀ ਜਰਮਨੀ ਦੇ ਇਨਕਲਾਬ ਦੇ ਵਿੱਚ ਪ੍ਰਮੁੱਖ ਸ਼ਖਸੀਅਤ ਬਣੇ।
ਅਤੇ ਹੁਣ ਆਪਾਂ ਇਹਨਾਂ ਬਾਰੇ ਜੇ ਆਪਾਂ ਇੱਕ ਮਤਲਬ ਮੈਂ ਬਾਇਓ ਡਾਟਾ ਜਿਹਾ ਤਿਆਰ ਕੀਤਾ ਸੀ, ਆਪਾਂ ਮੇਨ ਗੱਲ ਆ ਜਿਹੜੀ ਆਪਾਂ ਕਰੀਏ, ਉਹਨਾਂ ਦਾ ਜਿਹੜਾ ਜਨਮ ਸੀਗਾ ਉਹ ਪੰਜ ਮਾਰਚ ਅਠਾਰਾਂ ਸੌ ਇਕਹੱਤਰ ਨੂੰ ਹੋਇਆ ਸੀਗਾ ਪੋਲੈਂਡ ਦੇ ਵਿੱਚ, ਜਿਹੜਾ ਕਿ ਉਸ ਉਸ ਟਾਈਮ ਰਸ਼ੀਅਨ ਅੰਪਾਇਰ ਅੰਡਰ ਆਉਂਦਾ ਸੀਗਾ। ਅਤੇ ਉਹਨਾਂ ਦਾ ਬਚਪਨ ਦਾ ਜਿਹੜਾ ਨਾਮ ਸੀਗਾ ਰੋਜ਼ਾਲੀਆ ਸੀਗਾ। ਅਤੇ ਉਹਨਾਂ ਦੀ ਜਿਹੜੀ ਡੈਥ ਸੀਗੀ ਉਹ ਪੰਦਰਾਂ ਜਨਵਰੀ ਉੱਨੀ ਸੌ ਉੱਨੀ ਨੂੰ ਹੋਈ ਸੀ, ਜਦੋਂ ਉਹ ਸੰਤਾਲੀ ਸਾਲਾਂ ਦੇ ਸੀਗੇ, ਅਤੇ ਬਰਲਿਨ ਜਰਮਨੀ ਦੇ ਵਿੱਚ ਹੋਈ ਸੀਗੀ। ਅਤੇ ਉਹਨਾਂ ਦੀ ਜਿਹੜੀ ਮੌਤ ਸੀਗੀ ਉਹ ਨੈਚੁਰਲ ਨਹੀਂ ਸੀਗੀ ਅਤੇ ਉਹਨਾਂ ਨੂੰ ਸ਼ੂਟ ਕੀਤਾ ਗਿਆ ਸੀਗਾ। ਉਹਦੇ ਕਿਵੇਂ ਕਿਵੇਂ ਕੀ ਕੀ ਕਾਰਨ ਰਹੇ, ਆਪਾਂ video ਦੇ ਵਿੱਚ ਡਿਸਕਸ ਕਰਾਂਗੇ। ਅਤੇ ਉਸ ਤੋਂ ਬਾਅਦ ਉਹਨਾਂ ਨੇ ਯੂਨੀਵਰਸਿਟੀ ਆਫ ਯੂਰਿਸ਼ ਦੇ ਵਿੱਚ ਆਪਣੀ ਡਾਕਟਰੇਟ ਕੀਤੀ ਸੀਗੀ ਅਤੇ ਉਹ ਇਕੋਨਮੀ ਦਾ ਉਹਨਾਂ ਨੂੰ ਬਹੁਤ ਜ਼ਿਆਦਾ ਨੌਲੇਜ ਸੀਗੀ ਅਤੇ ਉਹਨਾਂ ਨੇ ਇਸ ਸਮੇਂ ਦੇ ਵਿੱਚ ਆਪਣੀਆਂ ਕਾਫੀ ਸਾਰੀਆਂ ਬੁੱਕਸ ਵੀ ਲਿਖੀਆਂ, ਬਹੁਤ ਸਾਰੇ ਆਰਟੀਕਲ ਲਿਖੇ, ਜ਼ਿਕਰ ਆਉਂਦਾ ਹੈਗਾ। ਅਤੇ ਉਹ ਬਹੁਤ ਰੈਵੋਲਿਊਸ਼ਨਰੀ ਵਿਚਾਰਾਂ ਦੇ ਸੀ ਅਤੇ ਇਸ ਦੌਰਾਨ ਉਹ ਕਈ ਸਾਰੀਆਂ ਮਤਲਬ ਆਪਣੀਆਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਸੀਗੀਆਂ ਉਹਨਾਂ ਦਾ ਵੀ ਹਿੱਸਾ ਰਹੇ। ਅਤੇ ਅਠਾਰਾਂ ਸੌ ਛਿਆਸੀ ਦੇ ਵਿੱਚ ਉਹਨਾਂ ਨੇ ਆਪਣਾ, ਅਠਾਰਾਂ ਸੌ ਇਕਹੱਤਰ ਵਿੱਚ ਉਹਨਾਂ ਦਾ ਜਨਮ ਹੋਇਆ ਅਤੇ ਅਠਾਰਾਂ ਸੌ ਛਿਆਸੀ ਦੇ ਵਿੱਚ ਉਹਨਾਂ ਨੇ ਜਿਹੜੀਆਂ ਰਾਜਨੀਤਿਕ ਇਹ ਜਿਹੜੀਆਂ ਜਿੱਦਾਂ ਪਾਰਟੀ ਸੀਗੀਆਂ ਉਹਨਾਂ ਦੇ ਵਿੱਚ, ਪੋਲੀਟੀਕਲ ਪਾਰਟੀ ਦੇ ਵਿੱਚ ਆਪਣਾ ਮਤਲਬ ਹਿੱਸਾ ਪਾਉਣਾ ਸ਼ੁਰੂ ਕਰਤਾ ਸੀਗਾ ਅਤੇ ਉੱਨੀ ਸੌ ਉੱਨੀ ਤੱਕ ਉਹ ਆਪਣੀਆਂ ਮਤਲਬ ਇਸ ਪਾਰਟੀ ਦਾ ਹਿੱਸਾ ਰਹੇ ਅਤੇ ਉਹਨਾਂ ਨੇ ਕਾਫੀ ਸਾਰੇ ਕੰਮ ਸੀਗੇ ਜਿਹੜੇ ਲੋਕਾਂ ਲਈ, ਆਮ ਲੋਕਾਂ ਲਈ ਕੀਤੇ ਅਤੇ ਕਰਨ ਦੀ ਕੋਸ਼ਿਸ਼ ਕੀਤੀ। ਅਤੇ ਫਿਰ ਉਹਨਾਂ ਦਾ ਜਿਹੜਾ ਵਿਆਹ ਸੀਗਾ, ਵਿਆਹ ਵੀ ਹੋਇਆ। ਉਹਨਾਂ ਨੇ ਮਤਲਬ ਆਪਣੀ ਜਰਮਨੀ ਦੀ ਪੀ ਆਰ ਲੈਣ ਦੇ ਲਈ ਅਤੇ ਨਾਗਰਿਕਤਾ ਲੈਣ ਦੇ ਲਈ ਉੱਥੇ ਵਿਆਹ ਕੀ ਕਰਵਾਇਆ ਸੀਗਾ ਅਤੇ ਪੰਜ ਸਾਲ ਬਾਅਦ ਫਿਰ ਉਹਨਾਂ ਦਾ ਡਿਵੋਰਸ ਵੀ ਹੋ ਗਿਆ ਸੀ ਅਠਾਰਾਂ ਸੌ ਸਤਾਨਵੇਂ ਦੇ ਵਿੱਚ। ਅਤੇ ਉਸ ਤੋਂ ਬਾਅਦ ਇਹਨਾਂ ਦੇ ਦੋ ਪਾਰਟਨਰ ਸੀ, ਇੱਕ ਕੋਸ਼ਤਾ ਚੇ ਜੈਟਕਿਨ ਸੀ, ਇੱਕ ਲਿਓ ਜੋਚਿਨ ਕਰਕੇ ਕੁਛ ਸੀਗਾ, ਸੌਰੀ ਮੈਂ ਜੇ ਗਲਤ ਪ੍ਰਨਾਊਂਸ ਕੀਤਾ। ਤਾਂ ਉਹ ਇਹਨਾਂ ਦੇ ਇਹ ਪਾਰਟਨਰ ਰਹੇ ਆ, ਮਤਲਬ ਇਹਨਾਂ ਦੇ ਸਾਥੀ ਰਹੇ ਆ। ਅਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਤਾਂ ਉਹਨਾਂ ਦਾ ਜਿਹੜਾ ਜਨਮ ਸੀਗਾ ਉਹ ਇੱਕ ਯਹੂਦੀ ਪਰਿਵਾਰ ਦੇ ਵਿੱਚ ਪੋਲੈਂਡ ਦੇ ਵਿੱਚ ਹੋਇਆ ਸੀਗਾ ਪੰਜ ਮਾਰਚ ਅਠਾਰਾਂ ਸੌ ਇਕਹੱਤਰ ਨੂੰ। ਉਹਨਾਂ ਦਾ ਬਚਪਨ ਦਾ ਨਾਮ ਰੋਜ਼ਾਲੀਆ ਲੁਕਸਨਬਰਗ ਲੁਕਸਨਬੁਰਗ ਸੀਗਾ। ਅਤੇ ਉਸ ਤੋਂ ਬਾਅਦ ਇੱਕ ਆਮ ਪਰਿਵਾਰ ਦੇ ਵਿੱਚ ਉਹ ਪੈਦਾ ਹੋਏ ਅਤੇ ਜਿੱਥੇ ਉਹ ਆਪਣੇ ਸਾਰੇ ਪੰਜ ਭੈਣ ਭਾਈ ਸੀ, ਉਹ ਪੰਜਾਂ ਦੇ ਵਿੱਚ ਸਭ ਤੋਂ ਛੋਟੇ ਸੀ। ਅਤੇ ਉਹਨਾਂ ਦੀ ਜਿਹੜੀ ਭੈਣ ਸੀਗੀ ਉਹਨਾਂ ਨੂੰ ਵੀ ਕੋਈ ਮਤਲਬ ਉਹਨਾਂ ਦੀ ਲੱਤ ਦੇ ਵਿੱਚ ਕੁਛ ਸੀਗਾ ਪ੍ਰੋਬਲਮ, ਅਤੇ ਫਿਰ ਉਹਨਾਂ ਦੇ ਜਿਹੜੇ ਪੇਰੈਂਟਸ ਸੀਗੇ ਉਹਨਾਂ ਨੇ ਸੋਚਿਆ ਕਿ ਸਾਡੀ ਇਹ ਛੋਟੀ ਕੁੜੀ ਦੀ ਮਤਲਬ ਇੱਦਾਂ ਵੀ ਮਤਲਬ ਬਾਡੀ 'ਚ ਕੋਈ ਪ੍ਰੋਬਲਮ ਨਾ ਆ ਜਾਏ, ਤਾਂ ਉਸ ਸਮੇਂ ਉਹਨਾਂ ਨੇ ਕੋਈ ਟਰੀਟਮੈਂਟ ਉਹਨਾਂ ਨੂੰ ਦਵਾਉਣਾ ਸ਼ੁਰੂ ਕੀਤਾ, ਜਿਹੜਾ ਕਿ ਰੋਂਗ ਪ੍ਰੂਫ ਹੋਇਆ ਅਤੇ ਜਿਸ ਕਰਕੇ ਉਹਨਾਂ ਦੀ ਜਿਹੜੀ ਇੱਕ ਲੱਤ ਸੀਗੀ ਉਹ ਦੂਸਰੀ ਲੱਤ ਤੋਂ ਛੋਟੀ ਰਹਿ ਗਈ ਸੀਗੀ। ਪਰ ਜਿਹੜੀ ਮਤਲਬ ਉਹਨਾਂ ਨੇ ਟੱਕਰ ਸੀਗੀ ਸਮਾਜ ਨਾਲ ਲਈ ਜਾਂ ਜੋ ਚੀਜ਼ਾਂ ਉਹਨਾਂ ਨੇ ਸਮਾਜ ਲਈ ਕੀਤੀਆਂ ਅਤੇ ਉਹ ਬਾਕਮਾਲ ਸੀਗੀਆਂ, ਜੋ ਅੱਜ ਤੱਕ ਜਿੰਦਾ ਨੇ।
ਉਹਨਾਂ ਦੇ ਵਿਚਾਰ ਨੇ ਜਿਹੜੇ ਬਹੁਤ ਬਹੁਤ ਉੱਚੇ ਵਿਚਾਰ, ਮੈਂ ਕਹਿੰਦੀ ਹਾਂ ਵੀ ਜੋ ਅੱਜ ਤੱਕ ਇੰਨੇ ਸਾਲਾਂ ਤੋਂ ਲੈ ਕੇ ਹੁਣ ਤੱਕ ਵੀ ਜਿੰਦਾ ਨੇ। ਅਤੇ ਜੇ ਆਪਾਂ ਪੜ੍ਹਾਈ ਦੀ ਗੱਲ ਕਰੀਏ, ਪਹਿਲਾਂ ਉਹਨਾਂ ਨੇ ਜਿਹੜੀ ਆਪਣੀ ਬੇਸਿਕ ਐਜੂਕੇਸ਼ਨ ਸੀਗੀ, ਉਹ ਉਹਨਾਂ ਨੇ ਆਪਣਾ ਮਤਲਬ ਲੋਕਲੀ ਐਜੂਕੇਸ਼ਨ ਲਈ ਸੀਗੀ। ਫਿਰ ਉਹਨਾਂ ਨੇ ਡਾਕਟਰੇਟ ਕੀਤੀ ਅਤੇ ਡਾਕਟਰੇਟ ਕਰਨ ਤੋਂ ਬਾਅਦ ਫਿਰ ਉਹ ਕਈ ਸਿਆਸੀ ਪਾਰਟੀਆਂ ਦੇ ਵਿੱਚ ਸ਼ਾਮਲ ਹੋਏ, ਜਿਵੇਂ ਪ੍ਰੋਲੇਟਰੀਅਲ ਪਾਰਟੀ ਪੋਲੈਂਡ ਐਂਡ ਲਥੀਨੀਆ the social democracy party, German the social democratic party ਅਤੇ ਕਮਿਊਨਿਸਟ ਪਾਰਟੀ ਆਫ ਜਰਮਨੀ, ਜਿਹੜੀ ਮਤਲਬ ਐਂਡ 'ਤੇ ਸੀਗੀ ਜਦੋਂ ਉੱਨੀ ਸੌ ਉੱਨੀ ਦੇ ਵਿੱਚ ਉਹਨਾਂ ਨੂੰ ਸ਼ੂਟ ਕਰ ਦਿੱਤਾ ਗਿਆ। ਤਾਂ ਜੇ ਆਪਾਂ ਗੱਲ ਕਰੀਏ ਸਟਾਰਟਿੰਗ ਦੇ ਵਿੱਚ, ਤਾਂ ਉੱਨੀ ਸੌ ਚੁਰਾਸੀ ਦੇ ਵਿੱਚ ਉਹਨਾਂ ਨੇ ਇੱਕ ਆਲ ਗਰਲਜ਼ ਜਿਮਨੇਜ਼ੀਅਮ ਸਕੂਲ ਦੇ ਵਿੱਚ ਦਾਖਲਾ ਲਿਆ ਅਤੇ ਅਠਾਰਾਂ ਸੌ ਲਾਈਕ ਸਤਾਸੀ ਤੱਕ ਉਹਨਾਂ ਨੇ ਭਾਗ ਲਿਆ। ਅਤੇ ਕੀ ਹੋਇਆ ਸੀਗਾ, ਜਦੋਂ ਉਹ ਪੜ੍ਹਦੇ ਸੀਗੇ ਤਾਂ ਉਹ ਪੜ੍ਹ ਪੜ੍ਹੇ ਪੜ੍ਹੇ ਅਤੇ ਜਦੋਂ ਉਹਨੇ ਪੜ੍ਹ ਕੇ ਆਪਣੀ ਮਤਲਬ ਵਧੀਆ ਸਟੱਡੀ ਹਾਸਲ ਕੀਤੀ, ਤਾਂ ਉਹਨੂੰ ਜਿਹੜਾ ਗੋਲਡ ਮੈਡਲ ਲਾ ਲਓ ਜਾਂ ਜੋ ਵੀ ਉਹਨਾਂ ਨੂੰ ਇਨਾਮ ਮਿਲਣਾ ਸੀਗਾ, ਉਹਨਾਂ ਨੂੰ ਇਨਾਮ ਦਿੱਤਾ ਨਹੀਂ ਗਿਆ। ਕਿਉਂ? ਕਿਉਂਕਿ ਉਹ ਇੱਕ ਯਹੂਦੀ ਪਰਿਵਾਰ ਤੋਂ ਬਿਲੋਂਗ ਕਰਦੇ ਸੀ, ਜਿੱਥੇ ਕਿ ਉਹ ਇੱਕ ਡਿਸਕ੍ਰਿਮੀਨੇਸ਼ਨ ਹੋਈ ਅਤੇ ਉਹਨਾਂ ਨੂੰ ਉਦੋਂ ਤੋਂ ਹੀ ਫੀਲ ਹੋਇਆ ਅਤੇ ਉਦੋਂ ਤੋਂ ਹੀ ਉਹਨਾਂ ਨੇ ਮਤਲਬ ਜਿਹੜੀਆਂ ਇੱਦਾਂ ਦੀਆਂ ਆਪਣੀਆਂ ਐਕਟੀਵਿਟੀਜ਼ ਸੀਗੀਆਂ, ਰੈਵੋਲਿਊਸ਼ਨਰੀ ਐਕਟੀਵਿਟੀ, ਕ੍ਰਾਂਤੀਕਾਰੀ ਐਕਟੀਵਿਟੀਜ਼, ਉਹਦੇ ਵਿੱਚ ਉਹਨਾਂ ਨੇ ਆਪਣਾ ਹਿੱਸਾ ਲੈਣਾ ਸ਼ੁਰੂ ਕਰਤਾ ਸੀ। ਅਠਾਰਾਂ ਸੌ ਛਿਆਸੀ ਤੋਂ ਹੀ ਉਹਨਾਂ ਨੇ ਗੈਰ ਕਾਨੂੰਨੀ ਪੋਲਿਸ਼ ਲਾਈਕ ਖੱਬੇ ਪੱਖੀ ਪਾਰਟੀਆਂ ਦੇ ਵਿੱਚ ਸੰਬੰਧਿਤ ਸੀਗਾ ਹੈ ਨਾ, ਵੀ ਉੱਥੇ ਉਹਨਾਂ ਨੇ ਆਪਣਾ ਸ਼ੁਰੂ ਕਰਤਾ ਸੀਗਾ ਜਾਣਾ। ਅਤੇ ਉਸ ਤੋਂ ਬਾਅਦ ਅਠਾਰਾਂ ਸੌ ਸਤਾਸੀ ਦੇ ਵਿੱਚ ਉਹਨਾਂ ਨੇ ਆਪਣੀ ਜਿਹੜੀ ਸੈਕੰਡਰੀ ਸਕੂਲ ਦੀ ਪ੍ਰੀਖਿਆ ਪਾਸ ਕੀਤੀ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਮਤਲਬ ਆਪਣੀ ਜਿਹੜੀ ਸਟੱਡੀ ਸੀਗੀ ਉਹ ਉਹ ਕਰਨ ਲਈ ਅੱਗੇ ਜਾਣਾ ਪੈਣਾ ਸੀਗਾ। ਅਤੇ ਉਹ ਇੱਕ ਜਿਹੜੀ ਆਪਣੀ ਸਾਰਿਆਂ ਤੋਂ ਪਹਿਲੀ ਜਿਹੜੀ ਸੀਗੀ ਪਾਰਟੀ ਦੇ ਵਿੱਚ ਕੰਮ ਕਰਦੇ ਸੀਗੇ, ਉੱਥੇ ਵੀ ਉਹਨਾਂ ਨੇ ਮਤਲਬ ਲੁੱਕ ਛਿਪ ਕੇ ਕੰਮ ਕੀਤਾ ਅਤੇ ਨਾਲ ਹੀ ਉਹ ਇੱਕ ਅਧਿਆਪਕ ਵਜੋਂ ਕੰਮ ਕਰਦੇ ਸੀਗੇ। ਅਤੇ ਉਸ ਤੋਂ ਬਾਅਦ ਉਹ ਦੋ ਸਾਲਾਂ ਦੇ ਬਾਅਦ ਸਵਿਟਜ਼ਰਲੈਂਡ ਗਏ, ਜਿੱਥੇ ਉਹਨਾਂ ਨੇ ਯੂਰਿਖ ਯੂਨੀਵਰਸਿਟੀ ਦੇ ਵਿੱਚ ਆਪਣੀ ਪੜ੍ਹਾਈ ਕੀਤੀ, ਜਿਹੜੀ ਕਿ ਉਹਨਾਂ ਦੀ ਸਮਾਜ ਸਮਾਜਵਾਦੀ ਨੂੰ ਲਾਈਕ ਲੈ ਕੇ ਸੀਗੀ ਅਤੇ ਉਹਨਾਂ ਨੇ ਉਹਦੇ ਵਿੱਚ ਇਤਿਹਾਸ, ਰਾਜਨੀਤੀ, ਅਰਥ ਸ਼ਾਸਤਰ, ਜੀਵ ਵਿਗਿਆਨ ਅਤੇ ਗਣਿਤ ਵਿਸ਼ਿਆਂ ਦਾ ਅਧਿਐਨ ਕੀਤਾ। ਉਹ ਸਾਰੇ ਵਿਸ਼ੇ ਪੜ੍ਹਨ ਤੋਂ ਬਾਅਦ ਜਿਹੜੀ ਉਹਨਾਂ ਨੇ ਆਪਣੀ ਡਾਕਟਰੇਟ ਸੀਗੀ ਉਹ ਲਾਅ ਦੇ ਵਿੱਚ ਕੀਤੀ ਅਤੇ ਉਹ ਉਹ ਡਾਕਟਰੀ ਦੇ ਖੋਜ ਦੇ ਸੰਬੰਧ ਵਿੱਚ ਉਹਨਾਂ ਨੇ ਪੋਲੈਂਡ ਦਾ ਉਦਯੋਗਿਕ ਵਿਕਾਸ ਅਤੇ ਲਾਈਕ ਉਹ ਪੇਸ਼ ਕੀਤਾ ਗਿਆ। ਅਤੇ ਜਦੋਂ ਉਹਨਾਂ ਨੇ ਆਪਦੇ ਜਿਹੜੇ ਥੀਸਸ ਸੀਗੇ ਪੇਸ਼ ਪੇਸ਼ ਕੀਤੇ ਸੀਗੇ ਮਾਸਟਰ ਡਿਗਰੀ ਦੇ ਵਿੱਚ, ਉਸ ਸਮੇਂ ਸਾਰੇ ਹੀ ਮੁੰਡੇ ਸੀਗੇ ਜਿਹੜੇ ਮਤਲਬ ਬਹੁਤ ਰਿਚ ਘਰਾਣਿਆਂ ਦੇ ਸੀ, ਪਰ ਇਹ ਇਕੱਲੀ ਲਾਈਕ ਔਰਤ ਸੀਗੇ ਜਿਹੜੇ ਇਕੱਲੀ ਕੁੜੀ ਸੀਗੀ ਜਿਹਨੇ ਥੀਸਸ ਪੇਸ਼ ਕੀਤੇ ਅਤੇ ਇਹਨਾਂ ਦੇ ਇਕਨੋਮਿਕਸ ਨੂੰ ਲੈ ਕੇ ਜਿਹੜੇ ਥੀਸਸ ਸੀਗੇ ਉਹ ਇੰਨੇ ਕੁ ਜ਼ਿਆਦਾ ਪ੍ਰਭਾਵਸ਼ਾਲੀ ਸੀਗੇ ਵੀ ਉਹਨਾਂ ਨੂੰ ਇੱਕ ਬੁੱਕ ਦਾ ਰੂਪ ਦਿੱਤਾ ਗਿਆ ਅਤੇ ਇਹਨਾਂ ਦੇ ਸਾਰਿਆਂ 'ਚੋਂ ਬੈਸਟ ਸੀਗੇ। ਅਤੇ ਉਸ ਸਮੇਂ ਦੇ ਵਿੱਚ ਇਹ ਚੀਜ਼ਾਂ ਪਾਪੂਲਰ ਨਹੀਂ ਹੁੰਦੀਆਂ ਸੀਗੀਆਂ ਕਿ ਕਿਸੇ ਦੇ ਥੀਸਸ ਨੂੰ ਬੁੱਕ ਦਾ ਰੂਪ ਦਿੱਤਾ ਜਾਵੇ, ਪਰ ਉਹਨਾਂ ਦਾ ਉਹਨਾਂ ਦੀ ਸਮਝ ਇੰਨੀ ਸੀ, ਉਹ ਇੰਨੇ ਜ਼ਿਆਦਾ ਜੀਨੀਅਸ ਸੀ, ਇੰਨੀ ਜ਼ਿਆਦਾ ਇੰਟੈਲੀਜੈਂਟ ਸੀਗੇ ਅਤੇ ਉਹਨਾਂ ਦੇ ਜਿਹੜੇ ਥੀਸਸ ਨੇ ਉਦੋਂ ਹੀ ਉਹਨਾਂ ਨੂੰ ਮਤਲਬ ਪੇਸ਼ ਕੀਤਾ ਗਿਆ। ਅਤੇ ਉਹ ਦੁਨੀਆ ਦੀਆਂ ਪਹਿਲੀਆਂ ਔਰਤਾਂ ਵਿੱਚੋਂ ਇੱਕ ਔਰਤ ਸੀਗੀ ਜਿਨ੍ਹਾਂ ਨੂੰ ਡਾਕਟਰੇਟ ਨਾਲ ਸਨਮਾਨਿਤ ਹੋਣ ਵਾਲੀ ਪਹਿਲੀ ਪੋਲਿਸ਼ ਔਰਤ ਸੀਗੀ, ਮਤਲਬ ਪੋਲੈਂਡ ਤੋਂ ਸੀਗੀ। ਅਤੇ ਉਸ ਤੋਂ ਬਾਅਦ ਉਹਨਾਂ ਨੇ ਅਠਾਰਾਂ ਸੌ ਤਰਾਨਵੇਂ ਦੇ ਵਿੱਚ ਲਾਈਕ ਅਖਬਾਰਾਂ ਦੇ ਵਿੱਚ ਆਪਣੀਆਂ ਜਿਹੜੀਆਂ ਮਤਲਬ ਪ੍ਰਸਤਾਵ, ਜਿਹੜੇ ਜਿਹੜੇ ਚੀਜ਼ਾਂ ਲਿਖਣੀਆਂ ਸ਼ੁਰੂ ਕੀਤੀਆਂ ਮਜ਼ਦੂਰ ਮਜ਼ਦੂਰਾਂ ਦਾ ਕਾਰਨ, ਅਤੇ ਉਹਨਾਂ ਨੇ ਹੋਰ ਪਾਰਟੀ ਲਾਈਕ ਉਹਨਾਂ ਨੇ ਪਾਲਿਸ਼ ਵਿੱਚ ਸੋਸ਼ਲਿਸਟ ਪਾਰਟੀ ਅਤੇ ਰਾਸ਼ਟਰਵਾਦੀ ਨੀਤੀਆਂ ਦਾ ਮਤਲਬ ਵਿਰੋਧ ਵੀ ਕੀਤਾ, ਜਿੱਥੇ ਉਹਨਾਂ ਨੂੰ ਲੱਗਦਾ, ਉਹਨਾਂ ਦਾ ਮੰਨਣਾ ਸੀ ਕਿ ਸੁਤੰਤਰ ਪੋਲੈਂਡ, ਜਰਮਨੀ, ਆਸਟਰੀ ਹੰਗਰੀ ਅਤੇ ਰੂਸ ਵਿੱਚ ਇਨਕ ਇਨਕਲਾਬ ਇਨਕਲਾਬ ਰਾਹੀਂ ਮਤਲਬ ਚੀਜ਼ਾਂ ਹੋ ਸਕਦੀਆਂ ਨੇ ਮੌਜੂਦ। ਉਹ ਕਹਿੰਦੇ ਵੀ ਗੱਲਾਂ ਨਾਲ ਕੁਛ ਨਹੀਂ ਹੁੰਦਾ, ਵੀ ਇਨਕਲਾਬ ਨਾਲ ਹੀ ਜਿਹੜਾ ਕੁਛ ਹੋਣਾ ਗਾ ਹੋ ਸਕਦਾ ਗਾ, ਆਪਾਂ ਜਿਹਦੇ ਤੋਂ ਆਪਾਂ ਮਤਲਬ ਆਪਣੀ ਜਿਹੜੀ ਆਜ਼ਾਦੀ ਹੈਗੀ ਉਹ ਲੈ ਸਕਦੇ ਹਾਂ, ਇਨਕਲਾਬ ਆਉਣਾ ਜ਼ਰੂਰੀ ਆ। ਮਤਲਬ ਬਹੁਤ ਇਨਕਲਾਬੀ ਵਿਚਾਰਾਂ ਦੇ ਸੀਗੇ ਉਹ। ਫਿਰ ਉਸ ਤੋਂ ਬਾਅਦ ਅਠਾਰਾਂ ਸੌ ਪਚਾਨਵੇਂ ਤੋਂ ਲੈ ਕੇ ਉੱਨੀ ਸੌ ਦੇ ਵਿੱਚ ਉਹ ਜਰਮਨੀ ਜਾਣਾ ਚਾਹੁੰਦੇ ਸੀ ਐਕਚੁਅਲੀ ਆਪਣੇ ਸੰਘਰਸ਼ ਦੇ ਲਈ, ਪਰ ਉਹ ਜਰਮਨੀ ਇੱਦਾਂ ਜਾ ਨਹੀਂ ਸਕਦੇ ਸੀਗੇ, ਉਹਨਾਂ ਕੋਲ ਉੱਥੇ ਅਣਮਿੱਥੇ ਸਮੇਂ ਰਹਿਣ ਲਈ ਆਗਿਆ ਨਹੀਂ ਸੀ, ਜਿਸ ਕਰਕੇ ਉਹਨਾਂ ਨੇ ਅਠਾਰਾਂ ਸੌ ਸਤਾਨਵੇਂ ਦੇ ਵਿੱਚ ਜਰਮਨ ਦੀ ਜਿਹੜੀ ਨਾਗਰਿਕਤਾ ਪ੍ਰਾਪਤ ਕਰਨ ਲਈ ਆਪਣਾ ਇੱਕ ਮਤਲਬ ਆਪਣਾ ਵਿਆਹ ਕਰਵਾਇਆ, ਗੁਸ ਗੁਸਤਾਵ ਲੇਖਕ ਲੁਬੇਕ ਨਾਲ ਵਿਆਹ ਕਰਵਾਇਆ। ਅਤੇ ਉਹ ਜ਼ਿਆਦਾਤਰ ਇਕੱਠੇ ਨਹੀਂ ਰਹੇ ਅਤੇ ਪੰਜ ਸਾਲਾਂ ਬਾਅਦ ਉਹਨਾਂ ਦਾ ਡਿਵੋਰਸ ਵੀ ਹੋ ਗਿਆ, ਕਿਉਂਕਿ ਉਹਨਾਂ ਦੇ ਹਾਂ ਸੋਚ ਹੋਰ ਸੀ, ਉਹਨਾਂ ਦੇ ਕੁਛ ਸੁਪਨੇ ਹੋਰ ਸੀਗੇ ਵੀ ਮੈਂ ਸਮਾਜ ਲਈ ਕੁਛ ਕਰਨਾ, ਮੈਂ ਮਤਲਬ ਸੁਧਾਰ ਕਰਨਾ, ਚੀਜ਼ਾਂ ਕਰਨੀਆਂ ਨੇਗੀਆਂ, ਜਿਸ ਕਰਕੇ ਉਹ ਮਤਲਬ ਫਿਰ ਆਪਣਾ ਪੱਕੇ ਤੌਰ 'ਤੇ ਉਸ ਤੋਂ ਬਾਅਦ ਬਰਲਿਨ ਚਲੇ ਗਏ। ਅਤੇ ਫਿਰ ਉਹਨਾਂ ਦੇ ਮਤਲਬ ਕੀ ਸੀਗਾ, ਮੱਧ ਵਰਗ ਦੇ ਸੱਭਿਆਚਾਰ ਨੂੰ ਉਹਨਾਂ ਨੇ ਪਸੰਦ ਨਹੀਂ ਕੀਤਾ ਉਹ, ਕਿਉਂਕਿ ਉਹ ਮੰਨਦੀ ਸੀ ਵੀ ਇਹ ਇਨਕਲਾਬ ਨੂੰ ਦਬਾਉਣ ਵਾਲਾ, ਕਿਉਂਕਿ ਉਹਨਾਂ ਦਾ ਮੇਨ ਬਸ ਮਤਲਬ ਏਰੀਆ ਇਹੀ ਸੀਗਾ ਵੀ ਹਾਂ ਵੀ ਆਪਾਂ ਇਨਕਲਾਬ ਲਾਈਕ ਲੈ ਕੇ ਆਉਣਾ ਗਾ। ਅਤੇ ਉਸ ਤੋਂ ਬਾਅਦ ਉਹ ਉੱਥੇ ਕਈ ਬਹੁਤ ਸਾਰੇ ਜਿਹੜੇ ਸੀਗੇ ਕੰਮ ਕਰਦੇ ਰਹੇ। ਅਤੇ ਪਹਿਲੇ ਵਿਸ਼ਵ ਯੁੱਧ ਤੋਂ ਪਹਿਲਾਂ ਮਈ ਅਠਾਰਾਂ ਸੌ ਅਠਾਨਵੇਂ ਨੂੰ ਉਹ ਜਰਮਨੀ ਜਰਮਨੀ ਤੋਂ ਚਲੇ ਗਏ ਅਤੇ ਬਰਲਿਨ ਦੇ ਵਿੱਚ ਸੈੱਟ ਹੋ ਗਏ ਸੀਗੇ। ਫਿਰ ਉਹਨਾਂ ਨੇ ਐਸ ਪੀ ਡੀ, ਖੱਬੇ ਵਿੰਗ ਦੇ ਵਿੱਚ ਸਰਗਰਮ ਜਿਹੜੀ ਪਾਰਟੀ ਸੀਗੀ, ਉਹਨਾਂ ਦੇ ਵਿੱਚ ਆਪਣਾ ਹਿੱਸਾ ਪਾਇਆ ਅਤੇ ਉੱਥੇ ਲਗਾਤਾਰ ਉਹ ਕੰਮ ਕਰਦੇ ਰਹੇ। ਬਟ ਜਿਹੜੇ ਉਹਨਾਂ ਦੇ ਵਿਚਾਰ ਸੀਗੇ ਬਹੁਤ ਜ਼ਿਆਦਾ ਮਤਲਬ ਵਧੀਆ ਸੀਗੇ। ਉਹ ਉਸ ਸਮੇਂ ਅਖਬਾਰ ਦੇ ਵਿੱਚ ਵੀ ਮਤਲਬ ਜੋਬ ਵੀ ਕਰਦੇ ਸੀ, ਆਰਟੀਕਲ ਵੀ ਲਿਖਦੇ ਸੀ ਅਤੇ ਜਦੋਂ ਕਦੇ ਉਹਨਾਂ ਨੂੰ ਕੋਈ ਮਤਲਬ ਕਿਤੇ ਜਾਂਦੇ ਸੀਗੇ, ਕਿਤੇ ਉਹ ਹੜਤਾਲ 'ਤੇ ਜਾਂਦੇ ਸੀਗੇ, ਕਿਤੇ ਪ੍ਰੋਟੈਸਟ 'ਤੇ ਜਾਂਦੇ ਸੀ, ਤਾਂ ਉੱਥੇ ਉਹ ਬੁਲਾਰੇ ਵੀ ਬਣ ਕੇ ਪੇਸ਼ ਹੁੰਦੇ ਸੀਗੇ। ਤਾਂ ਉੱਥੇ ਇੱਕ ਔਰਤ ਹੋਣ ਦੇ ਨਾਤੇ ਕਈ ਜਿੱਦਾਂ ਜਿਹੜੇ ਮਤਲਬ ਮੇਲ ਵੀ ਸੀ ਜਾਂ ਜਾਂ ਜਿਹੜੇ ਪਹਿਲਾਂ ਪੁਰਾਣੇ ਪਾਰਟੀ ਦੇ ਵਰਕਰ ਸੀਗੇ, ਉਹਨਾਂ ਨਾਲ ਵੀ ਉਹਨਾਂ ਦੇ ਮਤਲਬ ਜਿੱਦਾਂ ਹੋ ਜਾਂਦੀ ਸੀ ਪ੍ਰੋਬਲਮ, ਹੈ ਨਾ, ਕਿਉਂਕਿ ਮਤਲਬ ਉਹ ਉਹ ਬਹੁਤ ਜ਼ਿਆਦਾ ਉਹਨਾਂ ਦੇ ਜਿਹੜੇ ਵਿਚਾਰ ਸੀਗੇ ਬਹੁਤ ਜ਼ਿਆਦਾ ਪ੍ਰਭਾਵਸ਼ਾਲੀ ਸੀਗੇ। ਅਤੇ ਉਸ ਤੋਂ ਬਾਅਦ ਫਿਰ ਜੇ ਆਪਾਂ ਗੱਲ ਕਰੀਏ ਉੱਨੀ ਸੌ ਪੰਜ ਦੇ ਵਿੱਚ ਜਿਹੜੀ ਕ੍ਰਾਂਤੀ ਸੀਗੀ ਪੋਲੈਂਡ ਵਿੱਚ, ਰਾਜ ਇਨਕਲਾਬ ਉੱਨੀ ਸੌ ਪੰਜ ਤੋਂ ਸੱਤ, ਅਤੇ ਫਿਰ ਕੀ ਹੋਇਆ, ਉਹਨਾਂ ਨੇ ਆਪਣੇ ਪੋਲਿਸ਼ ਅਤੇ ਜਰਮਨ ਸਾਥੀਆਂ ਦੇ ਸਲਾਹ ਦੇ ਵਿਰੁੱਧ ਲਕਸ਼ਮ ਵਾਰਸਾ ਲਈ ਰਵਾਨਾ ਹੋ ਗਈ ਸੀਗੀ। ਅਤੇ ਉਸ ਤੋਂ ਬਾਅਦ ਜੇ ਉਹਨਾਂ ਨੂੰ ਮਾਨਤਾ ਦਿੱਤੀ ਜਾਣੀ ਸੀ ਤਾਂ ਮਤਲਬ ਰਜਿਸਟਰ ਅਧਿਕਾਰੀ ਉਹਨਾਂ ਨੂੰ ਕੈਦ ਕਰ ਲੈਣਗੇ, ਅਤੇ ਪਰ ਉਹ ਤੀਹ ਦਸੰਬਰ ਨੂੰ ਵਾਰਸਾ ਪਹੁੰਚੀ ਅਤੇ ਵਾਰਸਾ ਪਹੁੰਚ ਕੇ ਫਿਰ ਜਦੋਂ ਮਤਲਬ ਉਹਨਾਂ ਨੇ ਉੱਥੇ ਜਾ ਕੇ ਜਿਹੜਾ ਵੀ ਆਪਣਾ ਕੰਮ ਕੀਤਾ, ਉਹਨਾਂ ਪਹਿਲੇ ਲੇਖਕਾਂ ਵਿੱਚੋਂ ਉਹ ਇੱਕ ਸੀ ਜਿਨ੍ਹਾਂ ਨੇ ਉੱਨੀ ਸੌ ਪੰਜ ਦੀ ਕ੍ਰਾਂਤੀ ਵਿੱਚ ਰੂਸੀ ਸਾਮਰਾਜ ਲੋਕਤੰਤਰੀ ਦੀ ਸੰਭਾਵਨਾ ਨੂੰ ਮਤਲਬ ਉਹਨਾਂ ਨੇ ਦੇਖਿਆ। ਅਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਉਹ ਮਤਲਬ ਹਮੇਸ਼ਾ ਆਪਣੇ ਵਿਚਾਰਾਂ ਦੇ ਵਿੱਚ ਲਿਖਦੇ ਹੁੰਦੇ ਸੀ ਵੀ ਰਿਫੋਰਮ ਜਾਂ ਰੈਵੋਲਿਊਸ਼ਨ। ਤਾਂ ਪਹਿਲੇ ਵਿਸ਼ਵ ਯੁੱਧ ਤੋਂ ਪਹਿਲਾਂ ਜਦੋਂ ਉਹ ਮਤਲਬ ਜਰਮਨੀ ਗਏ ਸੀਗੇ, ਜਰਮਨੀ ਤੋਂ ਚਲੇ ਗਏ ਸੀ, ਬਰਲਿਨ 'ਚ ਸੈੱਟ ਹੋ ਗਏ ਸੀਗੇ, ਆਪਣੀ ਪਾਰਟੀ ਦੇ ਵਿੱਚ ਕੰਮ ਕੀਤਾ, ਤਾਂ ਜਦੋਂ ਉਹ ਮਤਲਬ ਉਹਨਾਂ ਦਾ ਇੱਕ ਕੁਐਸਚਨ ਹੁੰਦਾ ਸੀਗਾ ਰਿਫੋਰਮ ਜਾਂ ਰੈਵੋਲਿਊਸ਼ਨ, ਉਹਨਾਂ ਦੇ ਉੱਤੇ ਹਮਲਾ ਮਤਲਬ ਉਹ ਹੈ ਨਾ ਉਸ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ। ਜਦੋਂ ਉਹਨਾਂ ਦੀ ਐਸ ਪੀ ਡੀ ਦੇ ਸੁਧਾਰ ਜਿਹੜੇ ਸੁਧਾਰਵਾਦੀ ਉਹ ਇੱਕ ਪ੍ਰਮੁੱਖ ਬੁਲਾਰਾ ਲਾਈਕ ਬਣੇ ਸੀਗੇ, ਅਤੇ ਉਹ ਮਤਲਬ ਕੁਛ ਕੁ ਚੀਜ਼ਾਂ ਚਾਹੁੰਦੇ ਸੀ, ਉਹ ਚਾਹੁੰਦੇ ਸੀ ਕਿ ਸੋਧਵਾਦੀਆਂ ਨੂੰ ਐਸ ਪੀ ਡੀ ਤੋਂ ਬਾਹਰ ਕੀਤਾ ਜਾਵੇ, ਪਰ ਅਜਿਹਾ ਨਹੀਂ ਹੋਇਆ। ਤਾਂ ਕਰਕੇ ਜਿਹੜੀ ਉਸ ਤੋਂ ਬਾਅਦ ਕੁਛ ਕੁ ਕਾਰਨਾਂ ਕਰਕੇ ਜਿਹੜੀ ਇਹ ਮਤਲਬ ਪਾਰਟੀ ਸੀਗੀ ਉਹ ਦੋ ਹਿੱਸਿਆਂ ਦੇ ਵਿੱਚ ਮਤਲਬ ਵੰਡੀ ਗਈ ਸੀਗੀ। ਅਤੇ ਉਸ ਤੋਂ ਬਾਅਦ ਇਹਨਾਂ ਨੇ ਉੱਨੀ ਸੌ ਪੰਦਰਾਂ ਦੇ ਵਿੱਚ ਮਤਲਬ ਕਲਾਰਾ ਜੈਕਟਿਨ ਅਤੇ ਫਰਾਂਸ ਮੇਗਿਨ ਨੇ ਮਿਲ ਕੇ ਇੱਕ ਡਾਈ ਇੰਟਰਨੈਸ਼ਨਲ ਦਾ ਇੰਟਰਨੈਸ਼ਨਲ ਦੀ ਸਥਾਪਨਾ ਕੀਤੀ, ਜੋ ਜਨਵਰੀ ਉੱਨੀ ਸੌ ਸੋਲਾਂ ਦੇ ਵਿੱਚ ਸਪਾਰਕਟਸ ਲੀਗ 'ਤੇ ਮਤਲਬ ਚੱਲ ਗਈ ਸੀਗੀ ਪਾਰਟੀ ਸੀਗੀ ਜੋ। ਅਤੇ ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਸੀਗਾ, ਨਤੀਜੇ ਵਜੋਂ ਜਿਹੜੇ ਲ ਲਕਸਮਬਰਗ ਅਤੇ ਉਹਨਾਂ ਦੇ ਸਾਥੀ ਸੀਗੇ ਉਹਨਾਂ ਨੂੰ ਉੱਨੀ ਸੌ ਸੋਲਾਂ ਵਿੱਚ ਢਾਈ ਸਾਲ ਲਈ ਉਹਨਾਂ ਨੂੰ ਕੈਦ ਕੀਤਾ ਗਿਆ। ਕੈਦ ਦੌਰਾਨ ਉਹਨਾਂ ਨੂੰ ਦੋ ਵਾਰੀ ਤਬਦੀਲ ਕੀਤਾ ਗਿਆ ਅਤੇ ਇਸ ਇਸ ਇਹ ਤੋਂ ਬਿਨਾਂ ਵੀ ਉਹ ਮਤਲਬ ਕਈ ਵਾਰ ਜੇਲ੍ਹ ਗਏ। ਜਦੋਂ ਉਹ ਜੇਲ੍ਹ 'ਚੋਂ ਬਾਹਰ ਆਏ ਸੀਗੇ ਤਾਂ ਉਹਨਾਂ ਦੇ ਜਿਹੜੇ ਮਤਲਬ ਸਿਹਤ ਸੀ ਥੋੜ੍ਹੀ ਖਰਾਬ ਹੋ ਗਈ ਸੀ ਅਤੇ ਉਹਨਾਂ ਦੇ ਵਾਲ ਸਫੈਦ ਹੋ ਗਏ ਸੀ, ਪਰ ਜਿਹੜੇ ਉਹਨਾਂ ਦੇ ਹੌਸਲੇ ਬੁਲੰਦ ਸੀਗੇ। ਫਿਰ ਉਹਨਾਂ ਨੇ ਮਤਲਬ ਜੇਲ੍ਹ ਤੋਂ ਬਾਹਰ ਆ ਕੇ ਵੀ ਜਿਹੜੀਆਂ ਆਪਣੀਆਂ ਮਤਲਬ ਐਕਟੀਵਿਟੀਜ਼ ਸੀਗੀਆਂ, ਕ੍ਰਾਂਤੀਕਾਰੀ ਐਕਟੀਵਿਟੀਜ਼ ਸੀਗੀਆਂ, ਉਹ ਇਹਨਾਂ ਨੇ ਮਤਲਬ ਜਿਹੜੀਆਂ ਜਾਰੀ ਰੱਖੀਆਂ। ਅਤੇ ਨਾਲ ਹੀ ਮਤਲਬ ਜਿੱਦਾਂ ਲੈਨਿਨ ਹੋਏ ਨੇਗੇ, ਉਹਨਾਂ ਨਾਲ ਇਹਨਾਂ ਦੇ ਵਧੀਆ ਮਤਲਬ ਵਧੀਆ ਸੰਬੰਧ ਸੀਗੇ, ਵਧੀਆ ਜਾਣਦੇ ਸੀ ਇੱਕ ਦੂਜੇ ਨੂੰ। ਪਰ ਜਿੱਥੇ ਕਿਤੇ ਉਹਨਾਂ ਨੂੰ ਉਹਨਾਂ ਦੀਆਂ ਕੁਛ ਰਾਈਟਿੰਗਸ ਜਾਂ ਕੁਛ ਨੀਤੀਆਂ ਕੁਛ ਗਲਤ ਲੱਗਦੀਆਂ ਸੀ, ਤਾਂ ਇਹ ਉੱਥੇ ਵੀ ਨਿਰਧੜਕ ਹੋ ਕੇ ਬੋਲਦੇ ਸੀਗੇ। ਅਤੇ ਜਦੋਂ ਇਹ ਮਤਲਬ ਇਸ ਤਰੀਕੇ ਨਾਲ ਆਪਣਾ ਮਤਲਬ ਬੋਲਦੇ ਸੀਗੇ, ਜਦੋਂ ਐਂਡ ਦੇ ਵਿੱਚ ਕੀ ਹੋਇਆ, ਜਿਹੜੀ ਲਕਸਮਬਰਗ ਸੀਗੀ ਅਤੇ German chancellor N N D P ਦੀ ਇਬਰਟ ਨੇ, ਠੀਕ ਆ, ਉਹਨਾਂ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਅਤੇ ਪਰ ਉਹ ਮਤਲਬ ਆਪਣਾ ਲਗਾਤਾਰ ਕੰਮ ਕਰਦੇ ਰਹੇ। ਫਿਰ ਗਿਆਰਾਂ ਜਨਵਰੀ ਉੱਨੀ ਸੌ ਉੱਨੀ ਨੂੰ ਉਹਨਾਂ ਨੂੰ ਸਫਲਤਾ ਪੂਰਵਕ ਮਤਲਬ ਉਹਨਾਂ ਦੀ ਜੋ ਕੁਚਲ ਦਿੱਤਾ ਗਿਆ, ਉਹਨਾਂ ਦੀ ਡੈਥ ਜਿਹੜੀ ਸੀਗੀ, ਮੌਤ ਅਸਲ 'ਚ ਉਹਨਾਂ ਨੂੰ ਸ਼ੂਟ ਕੀਤਾ ਗਿਆ ਸੀਗਾ। ਮੌਤ ਸਮੇਂ ਉਹ ਮਤਲਬ ਉਹਨਾਂ ਨੂੰ ਸ਼ਾਇਦ ਜੇਲ੍ਹ 'ਚ ਲੈ ਕੇ ਜਾਇਆ ਜਾ ਰਿਹਾ ਸੀਗਾ। ਉਸ ਸਮੇਂ ਉਹਨਾਂ ਨੇ ਕਿਸੇ ਨੇ ਉਹਦੇ ਉਹਨਾਂ ਦੇ ਸਿਰ 'ਤੇ ਪਿੱਛੋਂ ਹਮਲਾ ਕੀਤਾ ਅਤੇ ਨਾਲ ਦੀ ਨਾਲ ਉਹਨਾਂ ਨੂੰ ਸ਼ੂਟ ਕੀਤਾ। ਸ਼ੂਟ ਕਰਕੇ ਉਹਨਾਂ ਨੂੰ ਮੌਕੇ 'ਤੇ ਜਦੋਂ ਉਹ ਉੱਥੇ ਉਹਨਾਂ ਦੀ ਮੌਤ ਹੋ ਗਈ ਸੀਗੀ ਅਤੇ ਉਸ ਤੋਂ ਬਾਅਦ ਉਹਨਾਂ ਨੂੰ ਪਾਣੀ ਦੇ ਵਿੱਚ ਸੁੱਟਿਆ ਗਿਆ ਅਤੇ ਚਾਰ ਪੰਜ ਮਹੀਨੇ ਉਹਨਾਂ ਦੀ ਕੋਈ ਡੈੱਡ ਬੋਡੀ ਨਹੀਂ ਮਿਲੀ ਅਤੇ ਚਾਰ ਪੰਜ ਮਹੀਨਿਆਂ ਬਾਅਦ ਉਹਨਾਂ ਦੀ ਡੈੱਡ ਬੋਡੀ ਮਿਲੀ। ਅਤੇ ਮਤਲਬ ਓਵਰਆਲ ਜੇ ਆਪਾਂ ਲਾਈਏ ਤਾਂ ਵੈਸੇ ਮੈਨੂੰ ਲੱਗਦਾ ਵੀ ਮੇਰੇ ਤੋਂ ਕੁਛ ਕੁ ਮਿਸਟੇਕਸ ਹੋ ਗਈਆਂ maybe, but I I tried my best to represent, ਅਤੇ ਉਹਦੇ ਲਈ ਮੈਂ ਪਹਿਲਾਂ ਤੋਂ ਹੀ ਮਾਫੀ ਚਾਹੁੰਦੀ ਹਾਂ। ਪਰ ਵੀ ਆਪਾਂ ਨੂੰ ਸਾਰੀ ਚੀਜ਼ ਦੇ ਵਿੱਚ ਇਹ ਸਿੱਖਣ ਨੂੰ ਮਿਲਦਾ ਵੀ ਉਹਨਾਂ ਲਈ ਕੋਈ ਵੀ ਚੀਜ਼ ਉਹਨਾਂ ਦੇ ਰਾਹ ਦਾ ਰੋੜਾ ਨਹੀਂ ਬਣੀ ਹੈਗੀ ਅਤੇ ਉਹਨਾਂ ਨੇ ਲਗਾਤਾਰ ਆਪਣਾ ਜਿਹੜਾ ਸੰਘਰਸ਼ ਸੀਗਾ ਅਲੱਗ ਅਲੱਗ ਪਾਰਟੀਆਂ ਦੇ ਵਿੱਚ ਰਹਿ ਕੇ ਵੀ ਉਹ ਆਪਣਾ ਕੰਮ ਕਰਦੇ ਰਹੇ। ਉਹਨਾਂ ਨੇ ਟਾਈਮ ਟਾਈਮ 'ਤੇ ਕਾਫੀ ਸਾਰੀਆਂ ਜਿੱਦਾਂ ਰਾਈਟਿੰਗਸ ਵੀ ਲਿਖੀਆਂ, ਬਹੁਤ ਸਾਰੀਆਂ ਜਿਹੜੀਆਂ ਬੁੱਕ ਨੇ ਜਾਂ ਆਰਟੀਕਲ ਨੇ ਜਿਹੜੇ ਮਤਲਬ ਉਹ ਲਿਖੇ ਹੋਏ ਆਪਾਂ ਨੂੰ ਮਿਲਦੇ ਨੇ, ਜਿਹੜਾ ਜਿਵੇਂ ਉਹਨਾਂ ਨੇ ਅਠਾਰਾਂ ਸੌ ਅਠਾਨਵੇਂ ਦੇ ਵਿੱਚ, ਉੱਨੀ ਸੌ, ਉੱਨੀ ਸੌ ਇੱਕ, ਉੱਨੀ ਸੌ ਚਾਰ, ਉੱਨੀ ਸੌ ਛੇ, ਉੱਨੀ ਸੌ ਨੌ, ਉੱਨੀ ਸੌ ਦਸ, ਉੱਨੀ ਸੌ ਤੇਰਾਂ, ਪੰਦਰਾਂ, ਉੱਨੀ ਸੌ ਪੰਦਰਾਂ, ਉੱਨੀ ਸੌ ਅਠਾਰਾਂ, ਉੱਨੀ ਸੌ ਅਠਾਰਾਂ ਇਹ ਕੀਤਾ ਸੀਗਾ। ਫਿਰ ਉਹਨਾਂ ਨੇ ਆਪਣੀਆਂ ਸਪੀਚਸ ਵੀ ਦਿੱਤੀਆਂ ਸੀ, ਠੀਕ ਹੈ, ਅਤੇ ਉਹ ਅਠਾਰਾਂ ਸੌ ਅਠਾਨਵੇਂ, ਅਠਾਨਵੇਂ, ਨੜਿਨਵੇਂ, ਨੌ ਸੌ ਅੱਠ ਦੇ ਵਿੱਚ ਦਿੱਤੀਆਂ ਸੀ। ਮਤਲਬ ਉਹਨਾਂ ਨੇ ਬਹੁਤ ਸਾਰਾ ਜਿੱਦਾਂ ਲਿਟਰੇਚਰ ਆਪਾਂ ਕਹਿ ਸਕਦੇ ਹਾਂ ਕਿ ਵੀ ਉਹ ਵੀ ਲੋਕਾਂ ਦੀ ਝੋਲੀ ਪਾਇਆ ਅਤੇ ਉਹ ਇੱਕ ਆਪਦੀ ਰੈਵੋਲੂਸ਼ਨਰੀ ਸੋਚ ਕਰਕੇ ਜਿੰਨਾ ਵੀ ਉਹਨਾਂ ਤੋਂ ਬਣ ਪਾਇਆ ਪੂਰੀ ਜ਼ਿੰਦਗੀ ਉਹ ਲੋਕਾਂ ਲਈ ਕਰਦੇ ਰਹੇ ਅਤੇ ਲੜਦੇ ਰਹੇ। ਅਤੇ ਜਿਹੜੇ ਲੋਕ ਚੰਗੇ ਵਿਚਾਰ ਰੱਖਦੇ ਨੇ ਉਹ ਭਾਵੇਂ ਮਤਲਬ ਦੁਨੀਆ ਤੋਂ ਚਲੇ ਜਾਂਦੇ ਨੇ, ਉਹਨਾਂ ਨੇ ਉਹਨਾਂ ਦੀ ਜਿਹੜਾ ਸਰੀਰ ਸੀਗਾ ਉਹਨਾਂ ਦਾ ਕਤਲ ਤਾਂ ਕਰਤਾ ਜਿਹਨੇ ਵੀ ਕੀਤਾ, ਪਰ ਅਫਸੋਸ ਉਹ ਉਹਨਾਂ ਦੇ ਵਿਚਾਰਾਂ ਦਾ ਕਤਲ ਨਹੀਂ ਕਰ ਸਕੇ। ਸੋ ਅੱਜ ਆਪਾਂ ਦੋ ਹਜ਼ਾਰ ਚੌਵੀ ਦੇ ਵਿੱਚ ਆ, ਉੱਨੀ ਸੌ ਉੱਨੀ ਦੇ ਵਿੱਚ ਉਹਨਾਂ ਦਾ ਕਤਲ ਕਰ ਦਿੱਤਾ ਗਿਆ, ਬਟ ਲਿਖਤੀ ਤੌਰ 'ਤੇ ਰੀਅਲ ਦੇ ਵਿੱਚ ਉਹ ਅੱਜ ਵੀ ਜਿੰਦਾ ਨੇ, ਅੱਜ ਵੀ ਉਹਨਾਂ ਦੇ ਵਿਚਾਰ ਜਿੰਦਾ ਨੇ ਅਤੇ ਇਹ ਦੁਨੀਆ ਆਉਂਦੀ ਦੁਨੀਆ ਤੱਕ ਰਹਿਣਗੇ। ਅਤੇ I think ਮੈਂ ਮਤਲਬ ਇਹ ਚੀਜ਼ ਵੀ ਪੜ੍ਹੀ ਸੀਗੀ ਵੀ ਉਹਨਾਂ ਦੇ ਲਾਸਟ ਵਰਡ ਇਹ ਸੀਗਾ, I was, I am, I will, I will be, ਵੀ ਮੈਂ ਹੋਊਂਗੀ। ਅਤੇ ਮਤਲਬ ਇਹੋ ਜਿਹੇ ਔਰਤਾਂ ਨੂੰ ਸਲਾਮ ਆ ਜਿਹੜੇ ਇੱਦਾਂ ਦੇ ਹਾਲਾਤਾਂ ਦੇ ਵਿੱਚ ਪੜ੍ਹੇ ਵੀ, ਲਿਖੇ ਵੀ, ਸਾਰਾ ਕੁਛ ਉਹਨਾਂ ਨੇ ਕੀਤਾ, ਇੰਨੀਆਂ ਪਾਰਟੀਆਂ ਦੇ ਵਿੱਚ ਉਹਨਾਂ ਨੇ ਹਿੱਸਾ ਲਿਆ। ਇੰਨੀ ਹੀ video ਦੇ ਨਾਲ ਆਪਾਂ ਅੱਜ ਦੀ video ਸਮਾਪਤ ਕਰਦੇ ਹਾਂ। ਤੁਹਾਡਾ ਦਿਨ ਚੰਗਾ ਰਹੇ। ਸਤਿ ਸ਼੍ਰੀ ਅਕਾਲ।